ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅ, ਜਿਵੇਂ ਕਿ ਅਸੀਂ ਲੰਬੇ ਸਮੇਂ ਤੋਂ ਰੁੱਖਾਂ ਬਾਰੇ ਚਰਚਾ ਕਰਦੇ ਆਉਂਦੇ ਹਾਂ। ਅਸੀਂ ਪਿੱਛੇ ਜਿਹੇ ਇੱਕ ਵਲਾਇਤੀ ਕਿੱਕਰ ਬਾਰੇ ਗੱਲ ਕੀਤੀ ਸੀ, ਜਿਹੜੀ ਪੰਜਾਬ ਦੇ ਜਿੰਨੇ ਵੀ ਵਾਈਲਡ ਲਾਈਫ ਸੈਂਚੁਰੀ ਹੈਗੀਆਂ, ਰਿਜ਼ਰਵ ਫੋਰੈਸਟ ਆ ਸਾਡੀਆਂ, ਜਿੰਨੇ ਵੀ ਮਿਲਟਰੀ ਕੰਟੋਨਮੈਂਟ ਏਰੀਆ ਜ਼ੋਨ ਹੈਗੇ ਆ, ਜਿੰਨੀਆਂ ਸਾਡੀਆਂ ਫਾਜ਼ਿਲਕਾ, ਮਾਨਸਾ, ਬਠਿੰਡਾ ਸੜਕਾਂ ਹੈਗੀਆਂ, ਸਾਰੀਆਂ ਇਹਨੇ ਭਰੀਆਂ ਪਈਆਂ। ਇਹਦਾ ਭਾਗ ਪਹਿਲੇ 'ਚ ਅਸੀਂ ਗੱਲ ਕੀਤੀ ਸੀ ਕਿੰਨਾ ਕੁ ਇਹ ਖਤਰਨਾਕ ਹੈਗੀ ਆ। ਆ ਪਿੱਛੇ ਜਿਹੇ ਆਹ ਸੰਡੇ ਨੂੰ ਲਾਸਟ ਪੰਜ ਪੰਜ ਮਈ ਨੂੰ, ਮਤਲਬ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਆਰਟੀਕਲ ਪਬਲਿਸ਼ ਹੋਇਆ। ਮ੍ਰਿਦੁਲਾ ਰਮੇਸ਼ ਨੇ ਇਹਦਾ ਅ, ਜ਼ਿਕਰ ਕੀਤਾ ਵਲੈਤੀ ਕਿੱਕਰ ਦਾ। ਜਿਹੜਾ ਜ਼ਿਕਰ ਹੋਇਆ, ਬੜਾ ਹੀ ਭਿਆਨਕ ਜ਼ਿਕਰ ਹੋਇਆ। ਇਹਦੇ ਬਾਰੇ ਚਰਚਾ ਚ ਫੇਰ ਕਰਾਂਗੇ ਤੇ ਇਹਨੂੰ ਪੰਜਾਬ ਦੇ ਸੰਦਰਭ 'ਚ ਕੀ ਆ, ਉਹਦੇ ਬਾਰੇ ਵੀ ਵਿੱਚ ਗੱਲਾਂ ਬਾਤਾਂ ਕਰਾਂਗੇ। ਤੇ ਸਭ ਤੋਂ ਪਹਿਲਾਂ ਸਮਝਣਾ ਪੈਣਾ, ਜਿਹੜੀ ਇਹ ਇਨਵੇਸਿਵ ਸਪੀਸ਼ੀਜ਼ ਆ, ਇਹਨੂੰ ਬਾਇਓਲੋਜੀਕਲ ਨਾਈਟਮੇਅਰ ਵੀ ਕਹਿੰਦੇ ਆ। ਤਾਂ ਇਹਨੂੰ ਬਿਗ ਡਿਜ਼ਾਸਟਰ ਬੋਲਿਆ ਪ੍ਰਦੀਪ ਕ੍ਰਿਸ਼ਨ, ਇੱਕ ਰਾਈਟਰ ਹੈਗਾ, ਜਿਹੜੀ ਟਰੀਜ਼ ਆਫ ਦਿੱਲੀ ਲਿਖਿਆ ਉਸਨੇ, ਬਿਗ ਡਿਜ਼ਾਸਟਰ ਕਿਹਾ ਵੀ ਸਾਡੇ ਤੋਂ ਬਹੁਤ ਵੱਡੀ ਗਲਤੀ ਹੋਈ ਹੈ ਇਹਨੂੰ ਲਾ ਕੇ, ਮਤਲਬ ਇੰਟਰੋਡਿਊਸ ਕਰਕੇ। ਸਭ ਤੋਂ ਪਹਿਲਾਂ ਜਿਵੇਂ ਸਮਝਣਾ ਪੈਣਾ, ਲੇਟ ਨਾਈਨਟੀਨਥ ਸੈਂਚੁਰੀ 'ਚ ਮਤਲਬ ਜਦੋਂ ਭਿਆਨਕ ਅਕਾਲ ਪਿਆ ਹੋਇਆ ਸੀਗਾ, ਅਠਾਰਾਂ ਸੌ ਸਤੱਤਰ ਦੀ ਗੱਲ ਹੈ ਇਹ। ਰਾਜਪੂਤਾਨਾ ਫੈਮਾਈਨ ਜਿਹੜਾ ਸੀਗਾ, ਉਹ ਅਠਾਰਾਂ ਸੌ ਉਣਾਹਠ ਉਣਹੱਤਰ ਸੱਤਰ 'ਚ ਪਿਆ ਸੀ। ਇਹ ਉੱਨੀ ਸੌ ਸਤੱਤਰ ਦੇ ਵਿੱਚ ਜਦੋਂ ਇਹ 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 ਲਿਆਂਦੀ ਗਈ, ਬ੍ਰਿਟਿਸ਼ ਗੌਰਮੈਂਟ ਲਿਆਂਦੀ ਇਹਨੂੰ, ਮਤਲਬ ਲੱਕੜ ਦੀ ਪੂਰਤੀ ਕਰਨ ਵਾਸਤੇ ਲਿਆਂਦੀ ਗਈ, ਕਿਉਂਕਿ ਉਸ ਸਮੇਂ ਅਕਾਲ ਪੈ ਗਿਆ ਸੀਗਾ। ਤਾਂ ਜਿਹੜੀ ਇਹ ਉਸ ਤੋਂ ਸਾਊਥ ਅਮਰੀਕਾ ਚੋਂ ਇੰਪੋਰਟ ਹੋਈ ਹੈ। ਮਤਲਬ ਇਹ ਇਹਨੂੰ ਕਹਿੰਦੇ ਸੀ, people called it exotic lady from South South America, ਇਹਨੂੰ ਇਹ ਬੋਲਦੇ ਸੀ ਉਸ ਸਮੇਂ 'ਚ। ਇਹਨੂੰ ਇੰਟਰੋਡਿਊਸ ਕੀਤਾ ਲੱਕੜ ਵਾਸਤੇ, ਫਾਸਟ ਗਰੋਇੰਗ ਸੀ, ਉਹਨਾਂ ਨੇ ਅ, ਲਿਆ ਕੇ ਲਾਇਆ ਹੈਗਾ। ਤਾਂ ਉੱਥੋਂ ਜਿਹੜੀ ਇਹਦੀ ਕਹਾਣੀ ਸ਼ੁਰੂ ਹੁੰਦੀ ਹੈ ਇੰਡੀਆ ਦੇ ਵਿੱਚ ਅਠਾਰਾਂ ਸੌ ਸਤੱਤਰ ਤੋਂ। ਤਾਂ ਉਸ ਤੋਂ ਬਾਅਦ ਉੱਨੀ ਸੌ ਸੱਠ ਦੀ ਹੁਣ ਗੱਲ ਕਰਾਂਗੇ, ਜਿਹੜੀ ਲੇਡੀ ਲਿਖ ਰਹੀ ਆਰਟੀਕਲ, ਉੱਨੀ ਸੌ ਸਤੱਤਰ ਸੱਠ ਦੇ ਵਿੱਚ ਇਹ ਕਹਿੰਦੀ ਆ, ਗੁਜਰਾਤ ਗੌਰਮੈਂਟ ਨੇ ਇਸ ਦੇ ਰਨ ਆਫ ਕੱਛ ਡਿਸਟ੍ਰਿਕਟ ਆ, ਜਿਹੜਾ ਮਤਲਬ ਕਹਿੰਦਾ ਬਾਨੀ ਗਰਾਸਲੈਂਡ, ਉੱਥੇ ਬਹੁਤ ਦੁਨੀਆ ਦਾ ਸਭ ਤੋਂ ਵੱਡਾ ਗਰਾਸਲੈਂਡ ਆ, ਉੱਥੇ ਨੂੰ ਥਾਰ ਮਤਲਬ ਜਿਹੜਾ ਡੈਜ਼ਰਟ ਸੀ ਉਹਨੂੰ ਰੋਕਣ ਵਾਸਤੇ ਇਹਨੂੰ ਲਾਇਆ ਗਿਆ ਵੀ ਡੈਜ਼ਰਟ ਰੁਕ ਜੇ, ਸਾਡਾ ਬਾਨੀ ਗਰਾਸਲੈਂਡ ਬਚ ਜੇ। ਨੋ ਡਾਊਟ ਇਸ ਨੇ ਮਤਲਬ ਡੈਜ਼ਰਟ ਨੂੰ ਅੱਗੇ ਵਧਣ ਦਿੱਤਾ, ਪਰ ਅਲਟੀਮੇਟਲੀ ਗਰਾਸਲੈਂਡ ਦਾ ਹਾਫ ਪੋਰਸ਼ਨ ਇਹ ਖਾ ਚੁੱਕੀ ਹੈ ਇਸ ਟਾਈਮ। ਜਿਹੜਾ ਬਾਨੀ ਗਰਾਸਲੈਂਡ ਆ ਰਨ ਆਫ ਕੱਛ ਦਾ, ਉਹਦਾ ਸਾਰੇ ਗਰਾਸਲੈਂਡ ਨੂੰ ਖਾ ਕੇ ਹਾਫ ਪੋਰਸ਼ਨ ਇਹਨੇ ਖਤਮ ਕਰਤਾ ਹੈਗਾ। ਤੇ ਜਿਹੜੀ ਭਿਆਨਕ ਤਾਂ ਹੈਗੀ ਇਹ, ਕਿਉਂਕਿ ਜਿਹੜਾ ਟੈਪ ਰੂਟ ਸਿਸਟਮ ਆ, ਸੀਕ੍ਰੇਟ ਵੈਪਨ ਹੈ ਇਹਦਾ, ਮਤਲਬ ਜਿੱਥੇ ਮੈਨੂੰ ਪਾਣੀ ਦੀ ਘਾਟ, ਥੱਲੇ ਆਪਦੀ ਟੈਪ ਰੂਟ ਸਿਸਟਮ ਲਾ ਕੇ ਇਹਨੂੰ ਮਤਲਬ ਕਹਿੰਦਾ ਪਾਣੀ ਇਹਨੇ ਮਤਲਬ ਕਹਿੰਦਾ ਕੱਢ ਲੈਣਾ ਥੱਲਿਓਂ। ਤੇ ਉੱਨੀ ਸੌ ਸੱਠ ਵਿੱਚ ਇੱਕ ਐਕਸਕੇਵੇਸ਼ਨ ਹੋਈ, ਜਿਹੜੀ ਖੁਦਾਈ ਹੋਈ ਅਮਰੀਕਾ ਦੇ ਵਿੱਚ, ਨਾਰਥ ਅਮਰੀਕਾ 'ਚ ਖੁਦਾਈ ਹੋਈ। ਉਹ ਤੋਂ ਇਹ ਦੇਖਿਆ ਗਿਆ ਵੀ ਤਰਵੰਜਾ ਮੀਟਰ, ਮਤਲਬ ਇੱਕ ਸੌ ਤਿਹੱਤਰ ਫੁੱਟ ਤੱਕ ਇਹਦੀ ਮਤਲਬ ਜੜ ਦੇਖੀ ਗਈ ਉਹਨਾਂ ਨੇ ਪਾਈ। ਇੰਨੀ ਭਿਆਨਕ, ਇੰਨਾ ਇਹ ਟੈਪਰੂਟ ਸਿਸਟਮ ਦਾ ਸਟਰੈਂਥ ਹੈਗਾ ਵੀ ਇੱਕ ਸੌ ਤਿਹੱਤਰ ਫੁੱਟ ਤੱਕ ਰੂਟ ਦੇ ਅੰਸ਼ ਰੂਟ ਦੇ ਅੰਸ਼ ਮਿਲੇ ਥੱਲੇ, ਮਤਲਬ ਜਦੋਂ ਐਕਸਕੇਵੇਸ਼ਨ, ਮਤਲਬ ਖੁਦਾਈ ਹੋਈ। ਤਾਂ ਇਹਨੂੰ ਨੇਚਰਸ ਬੋਰਵੈਲ ਕਿਹਾ, ਮਤਲਬ ਵੀ ਐਡਾ ਇਹ ਮਤਲਬ ਤਕੜਾ ਸਿਸਟਮ ਆ, ਥੱਲੇ ਬੋਰਵੈਲ ਵਾਂਗੂ ਮਤਲਬ ਕਹਿੰਦਾ ਪਾਣੀ ਕੱਢਦੀ ਹੈ, ਮਤਲਬ ਇੰਨਾ ਇੰਨਾ ਜ਼ਬਰਦਸਤ ਸਿਸਟਮ ਇਹਦਾ। ਤਾਂ ਇੱਕ ਲੇਟੈਸਟ ਸਟੱਡੀ ਹੋਰ ਹੈ, ਆਈਆਈਟੀ ਬੰਬੇ ਨੇ ਕੰਡਕਟ ਕੀਤੀ ਹੈ ਇਸ ਦੀ ਇਸ ਜੂਲੀਫਲੋਰਾ ਬਾਰੇ। ਉਹ ਕਹਿੰਦੇ ਵੀ ਜਿਹੜਾ ਬਾਨੀ ਦਾ ਇਕੋਸਿਸਟਮ ਜਿਹੜਾ ਡਿਸਟਰਬ, ਵਾਟਰ ਇੰਬੈਲੈਂਸ ਹੋਇਆ, ਉਹ ਵਾਟਰ ਇੰਬੈਲੈਂਸ ਹਾਫ ਪੋਰਸ਼ਨ ਜਿਹੜਾ ਅ, ਇੱਕ ਅ, ਜਿਹੜਾ ਉੱਥੋਂ ਦਾ ਗਰਾਸਲੈਂਡ ਦਾ, ਇਹਦੀ ਗਰੋਥ ਕਰਕੇ ਹੋਇਆ। ਮਤਲਬ ਉਹਨਾਂ ਨੇ ਵੀ ਸਟੱਡੀ ਕੰਡਕਟ ਕੀਤੀ ਹੈ ਵੀ ਜਿਹੜਾ ਜਿੰਨਾ ਵੀ ਵਾਟਰ ਦਾ ਇੰਬੈਲੈਂਸ ਹੋ ਰਿਹਾ, ਤਾਂ ਉਹ ਸਾਰਾ ਇਹਦੇ ਕਰਕੇ ਹੋਇਆ ਹੈਗਾ। ਜਿੰਨੇ ਵੀ ਸਾਡੇ ਐਲੀਫੈਂਟ ਕੋਰੀਡੋਰ ਹੈਗੇ ਸਾਡੇ, ਉੱਥੇ ਵੀ ਸਾਰਾ ਇਹ ਜੰਗਲਾਂ 'ਚ ਪਹੁੰਚ ਚੁੱਕੀ ਹੈ। ਐਲੀਫੈਂਟ ਕੋਰੀਡੋਰ ਨੂੰ ਇੱਕ ਹਿੱਸੇ ਤੋਂ ਜਿਹੜੇ ਹਾਥੀ ਦੂਜੇ ਪਾਸੇ ਮੂਵ ਨਹੀਂ ਕਰ ਪਾ ਰਹੇ। ਪੰਛੀ ਜਿਹੜੇ ਹੈਗੇ ਆ ਵਾਈਲਡ ਲਾਈਫ ਸੈਂਚੁਰੀ ਵਿੱਚ ਨੈਸਟ ਨਹੀਂ ਬਣਾ ਪਾ ਰਹੇ ਨੈਚੁਰਲੀ ਆਪਣੇ ਸਿਸਟਮ, ਉਹ ਉਹ ਗੜਬੜ ਹੋ ਰਿਹਾ। ਉਸ ਤੋਂ ਬਾਅਦ ਇਹਨੇ ਸਾਰੇ ਨੇਟਿਵ ਸਪੀਸ਼ੀਜ਼ ਨੂੰ ਹੌਲੀ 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 ਇਹਨੇ ਖਤਮ ਕਰ ਦਿੱਤਾ ਇਸ ਸਪੀਸ਼ੀ ਨੇ। ਤੋਂ ਉਸ ਤੋਂ ਬਾਅਦ ਦੱਸਣਾ ਚਾਹਾਂਗੇ, ਜਿੰਨੇ ਵੀ ਸਾਡੇ ਜਿਹੜਾ ਲੀਫ ਲਿਟਰ ਹੈ ਦਾ ਮਤਲਬ ਜਿਹੜੇ ਪੱਤੇ ਗਿਰਦੇ ਹੈਗੇ ਆ, ਲੀਚੇਟ ਹੈਗਾ, ਉਹ ਵੀ ਜਿਹੜਾ ਨੇਟਿਵ ਸਪੀਸ਼ੀ ਨੂੰ ਹਰਟ ਕਰਦਾ ਹੈਗਾ, ਉਹਨੂੰ ਨੁਕਸਾਨ ਪਹੁੰਚਾਉਂਦਾ ਹੈਗਾ। ਤੇ ਪਿੱਛੇ ਅਸੀਂ ਗੱਲ ਕੀਤੀ ਸੀ ਵੀ ਜਿਹੜੀ ਇੱਕ ਜਿਹੜੇ ਟਰੀਜ਼ ਹੈਗੇ ਕਮਿਊਨੀਕੇਸ਼ਨ ਕਰਦੇ ਰੂਟ ਰਾਹੀਂ, ਇਹ ਇੰਨੀ ਕੁ ਅਗਰੈਸਿਵ ਕੋਲੋਨਾਈਜ਼ਰ ਹੈਗੀ ਆ, ਇਹ ਕੀ ਕਰਦੀ ਹੈ ਇੱਕਦਮ ਆਪਣੀ ਕਨੋਪੀ ਨੂੰ ਜਦੋਂ ਜਿਹੜੀ ਹੈਗੀ ਆਪਣੀ ਕਲੋਨੀ ਨੂੰ ਵਧਾਉਂਦੀ ਜਦੋਂ ਹੈਗੀ ਆ, ਜਿਹੜੇ ਬੱਚੇ ਪੈਦਾ ਹੁੰਦੇ ਆ ਉਹ ਬੱਚਿਆਂ ਨੂੰ ਵੀ ਥੱਲੋਂ ਸਪੋਰਟ ਕਰਦੀ ਆ। ਮਤਲਬ ਤੁਸੀਂ ਮਤਲਬ ਇੰਨੀ ਕੁ ਜ਼ਿਆਦਾ ਇਹ ਮਤਲਬ ਇੰਨੀ ਸੰਘਣੀ ਛਾਂ ਕਰਦੇ ਵੀ ਹੋਰ ਕੁਛ ਸਪੀਸ਼ੀਜ਼ ਨੂੰ ਗਰੋ ਪਾਉਂਦੀ, ਇਹਦੀ ਬੱਚੇ ਗਰੋ ਕਰਦੇ ਥੱਲੇ, ਉੱਥੋਂ ਨੂੰ ਪਾਸ ਕਰਦੀ ਹੈ ਨਿਊਟ੍ਰੀਐਂਟ, ਅੱਗੇ ਵੱਧਦੀ ਜਾਂਦੀ ਮਤਲਬ ਸੀਡ ਤੋਂ। ਤਾਂ ਇਹ ਬੜਾ ਹੀ ਭਿਆਨਕ ਮਤਲਬ ਕਹਿੰਦਾ ਇਹਨੇ ਰੂਪ ਧਾਰਿਆ ਹੋਇਆ। ਤੇ ਹੁਣ ਇੱਕ ਆਪਾਂ ਗੱਲ ਕਰਾਂਗੇ ਅਫਰ ਰੀਜਨ ਇਥੋਪੀਆ ਦੇ ਬਾਰੇ ਗੱਲ ਕਰਾਂਗੇ ਵੀ ਇਸ ਨੇ ਆਰਟੀਕਲ 'ਚ ਇਹ ਵੀ ਜ਼ਿਕਰ ਕੀਤਾ ਇਥੋਪੀਆ ਦੇ ਬਾਰੇ। ਹੁਣ ਇਥੋਪੀਆ ਦੇ ਕੀ ਸੀਗਾ, ਜਿਹੜਾ ਡਰਾਈ ਏਰੀਆ ਲੈਂਡ ਹੈਗੀ ਆ, ਐਨੂਅਲ ਰੇਨਫਾਲ ਜਿਹੜਾ ਉਹਦਾ ਪੰਜ ਸੌ ਸੱਠ ਐਮ ਐਮ ਆ ਤੇ ਟੈਂਪਰੇਚਰ ਇਕੱਤੀ ਬੱਤੀ ਡਿਗਰੀ ਰਹਿੰਦਾ ਉਸ ਇਲਾਕੇ ਦਾ, ਇਥੋਪੀਆ ਦਾ। ਤਾਂ ਇਹ ਹੁਣ ਕੀ ਕੀਤਾ, ਇਸ ਪਲਾਂਟ ਨੇ ਉੱਥੇ ਇਨਵੇਡ ਕੀਤਾ ਜਦੋਂ, ਤਾਂ ਅੱਜ ਦੀ ਘੜੀ ਵਿੱਚ ਇੱਕ ਪੁਆਇੰਟ ਅਠਾਰਾਂ ਮਿਲੀਅਨ ਹੈਕਟੇਅਰ ਜਿਹੜਾ ਹਾਫ ਦਾ ਰੀਜਨ ਇਥੋਪੀਆ ਦਾ ਇਸ ਸਪੀਸ਼ੀਜ਼ ਨੇ ਕਬਜ਼ਾ ਕੀਤਾ ਹੋਇਆ। ਮਤਲਬ ਫਿਰ ਦੁਬਾਰਾ ਰਿਪੀਟ, ਇੱਕ ਪੁਆਇੰਟ ਅਠਾਰਾਂ ਮਿਲੀਅਨ ਹੈਕਟੇਅਰ ਕਹਿ ਰਹੀ ਲੇਡੀ ਇਹ ਵੀ ਇੰਨਾ ਹਿੱਸਾ ਇਹਨੇ ਮਤਲਬ ਕਹਿੰਦਾ ਕਬਜ਼ਾ ਕੀਤਾ ਹੋਇਆ। ਹੁਣ ਜਿਹੜੇ ਉੱਥੋਂ ਦੀ ਸਾਇੰਟਿਸਟਾਂ ਨੇ, ਟੀਮ ਉੱਥੋਂ ਦੀ ਸੀਗੀ ਆਦਿਸ ਅਬਾਨਾ ਯੂਨੀਵਰਸਿਟੀ ਦੇ ਜਿਹੜੇ ਬੱਚੇ ਸੀ, ਉਹਨਾਂ ਸਟੂਡੈਂਟਾਂ ਨੇ ਰਿਸਰਚ ਕੀਤੀ। ਉਹਨਾਂ ਨੇ ਜਦੋਂ ਕੇਅਰਫੁਲੀ ਦੇਖਿਆ, ਉਹਨਾਂ ਨੇ ਇਹ ਦੇਖਿਆ ਵੀ ਜਿੰਨੀ ਉੱਥੇ ਵਰਖਾ ਪੈਂਦੀ ਇਥੋਪੀਆ 'ਚ, ਉਹਦਾ ਅੱਧਾ ਹਿੱਸਾ ਵਰਖਾ ਦਾ ਇਸ ਸਾਲ ਇਕੱਲੀ ਸਪੀਸ਼ੀ ਲੈ ਜਾਂਦੀ। ਮਤਲਬ ਇੰਨਾ ਜ਼ਿਆਦਾ ਨੇ ਇਕੋਲੋਜੀਕਲ ਬੈਲੈਂਸ ਇਹਨੇ ਖਰਾਬ ਕੀਤਾ। ਹੁਣ ਗੱਲ ਇਹ ਆਉਂਦੀ ਵੀ ਜਦੋਂ ਤੱਕ ਤਾਂ ਇਹ ਮਤਲਬ ਕਹਿੰਦਾ ਪਾਣੀ ਦਾ ਇੰਨਾ ਨੁਕਸਾਨ ਨਹੀਂ ਦੇਖਿਆ, ਉਦੋਂ ਤੱਕ ਤਾਂ ਠੀਕ ਸੀਗੀ। ਮਤਲਬ ਹੌਲੀ ਜਦੋਂ ਦਿਖਣ ਲੱਗ ਗਿਆ ਵੀ ਪਾਣੀ ਦਾ ਵੱਡਾ ਲੈਵਲ ਦਾ ਇਹ ਪਾਣੀ ਕੱਢ ਰਹੀ ਆ, ਤਾਂ ਸਾਇੰਟਿਸਟਾਂ ਨੇ ਜ਼ਿਕਰ ਕਰਨਾ ਸ਼ੁਰੂ ਕਰਤਾ ਵੀ ਬਹੁਤ ਹੀ ਭਿਆਨਕ ਵੱਧਦੀ ਜਾ ਰਹੀ ਹੈ, ਇਹਨੂੰ ਰੋਕਣਾ ਰੋਕਣਾ ਚਾਹੀਦਾ, ਮਤਲਬ ਇਹਨੂੰ ਇਹਨੂੰ ਮਤਲਬ ਕਹਿੰਦਾ ਰਿਮੂਵ ਕਰਨਾ ਚਾਹੀਦਾ ਸਿਸਟਮ। ਤੇ ਇੱਕ ਇੰਦਰਜੀਤ ਸਿੰਘ ਹੈਗੇ ਆਪਣੇ Centre for Environment Management and of Degraded Ecosystem, ਇਹ ਦਿੱਲੀ ਦਿੱਲੀ ਦੀ ਗੱਲ ਕਰ, ਯੂਨੀਵਰਸਿਟੀ ਆਫ ਦਿੱਲੀ ਦੀ ਗੱਲ ਕਰ ਰਿਹਾ ਮੈਂ। ਉਹਨਾਂ ਨੇ ਇੱਕ ਸਟੱਡੀ ਕੰਡਕਟ ਕੀਤੀ ਵੀ ਜਿਹੜੇ ਦਿੱਲੀ ਦੇ ਵਿੱਚ ਕੀ ਆ, ਜਿਹੜੀ ਸਾਊਥ ਦਿੱਲੀ ਹੈਗੀ ਆ, ਉੱਥੇ ਆਪਾਂ ਬੋਰਵੈਲ ਤੇ ਬੜਾ ਚਰਚਾ ਚੱਲੀ, ਬੋਰਵੈਲ ਬਹੁਤ ਵੱਧ ਰਿਹਾ, ਬੋਰਵੈਲ ਲੱਗੇ ਹੋਏ ਆ, ਥੱਲੋਂ ਪਾਣੀ ਕੱਢ ਰਿਹਾ। ਪਰ ਇਹ ਜਿਹੜਾ ਬੰਦਾ ਕਹਿ ਰਿਹਾ ਇੰਦਰਜੀਤ ਸਿੰਘ, ਜਿਹੜਾ ਯੂਨੀਵਰਸਿਟੀ ਦਿੱਲੀ ਤੋਂ ਕਹਿ ਰਿਹਾ ਵੀ ਅਸੀਂ ਬੋਰਵੈਲ ਤੇ ਤਾਂ ਫਿਕਰ ਕਰ ਰਹੇ ਹਾਂ, ਪਰ ਜਿਹੜੀ ਜਿਹੜੀ ਸਾਊਥ ਦਿੱਲੀ ਵਿੱਚ ਜਿੰਨੀ ਇਹ ਪ੍ਰੋਸਪਿਸ ਜੂਲੀ ਜੂਲੀਫਲੋਰਾ ਪਈ ਆ, ਵਲੈਤੀ ਕਿੱਕਰ, ਉਹਦਾ ਕੋਈ ਜ਼ਿਕਰ ਨਹੀਂ ਸਕਦਾ। ਔਰ ਸਾਇਲੈਂਟਲੀ ਥੱਲਿਓਂ ਪਾਣੀ ਜਿਹੜਾ ਰਿਜ਼ਰਵ ਸਾਡੇ ਹੈਗੇ, ਥੱਲਿਓਂ ਜਿਹੜਾ ਸਾਡਾ ਗਰਾਊਂਡ ਵਾਟਰ ਹੈਗਾ, ਪ੍ਰੈਸ਼ੀਅਸ ਗਰਾਊਂਡ ਵਾਟਰ ਆ, ਉਹਨੂੰ ਥੱਲਿਓਂ ਕੱਢਦੀ ਤੁਰੀ ਆਉਂਦੀ ਆ। ਇਹ ਵੀ ਇੱਕ ਇਸ ਆਰਟੀਕਲ ਵਿੱਚ ਚਰਚਾ ਕੀਤੀ ਗਈ ਵੀ ਸਾਡਾ ਗਰਾਊਂਡ ਵਾਟਰ ਫਟਾਫਟ ਦਿੱਲੀ ਦੇ ਵਿੱਚੋਂ, ਸਾਊਥ ਦਿੱਲੀ ਵਿੱਚੋਂ ਇਹ ਰਿਮੂਵ ਕਰਦੀ ਆ ਰਹੀ ਹੈ। ਜਿੰਨੀ ਵੀ ਅਰਾਵਲੀ ਅਰਾਵਲੀ ਹਿਲਸ ਆ, ਉੱਥੇ ਵੀ ਬਹੁਤ ਵੱਡੇ ਲੈਵਲ ਦੀ ਇਹ ਮਤਲਬ ਫੈਲੀ ਪਈ ਆ, ਮਤਲਬ ਕਹਿੰਦਾ ਇਹ ਜਿਹੜੀ ਵਲੈਤੀ ਕਿੱਕਰ ਹੈਗੀ ਆ।
ਇੱਕ ਗੱਲ ਹੋਰ ਬੜੀ ਇੰਪੋਰਟੈਂਟ ਉਹਨੇ ਗੱਲ ਕੀਤੀ ਵੀ ਜਦੋਂ ਪੰਜਾਹ ਸਾਲ ਪਹਿਲਾਂ, ਹਾਫ ਸੈਂਚੁਰੀ ਅਗੋ, ਜਿਹੜੇ ਸਾਡੇ ਫੋਰੈਸਟ ਡਿਪਾਰਟਮੈਂਟ ਆ, ਫੋਰੈਸਟ ਡਿਪਾਰਟਮੈਂਟ ਨੇ ਇਹਦੀ ਸੈਲੀਬ੍ਰੇਸ਼ਨ ਕੀਤੀ, ਮਤਲਬ ਕਹਿੰਦਾ ਇੱਕ ਸਾਲ, ਮਤਲਬ ਇੱਕ ਸੌ ਸਾਲ ਇਹਦੇ ਪੂਰੇ ਹੋਣ ਤੱਕ, ਮਤਲਬ ਅਠਾਰਾਂ ਸੌ ਸਤੱਤਰ ਵਿੱਚ ਇਹ ਇੰਟਰੋਡਿਊਸ ਕੀਤੀ ਇੰਡੀਆ ਵਿੱਚ ਤੇ ਉੱਨੀ ਸੌ ਸਤੱਤਰ ਵਿੱਚ ਉਹਨਾਂ ਨੇ ਇੱਕ ਸੈਲੀਬ੍ਰੇਸ਼ਨ ਕੀਤੀ ਵੀ ਇਸ ਵੈਰਾਈਟੀ ਨੇ ਸਾਨੂੰ ਬਹੁਤ ਹੈਲਪ ਕੀਤੀ, ਜਿਹੜੇ ਪੂਅਰ ਲੋਕ ਆ, ਗਰੀਬ ਲੋਕਾਂ ਨੂੰ ਟਿਮ ਮਤਲਬ ਲੱਕੜੀ ਦਿੱਤੀ ਬਾਲਣ ਵਾਸਤੇ ਤੇ ਉਹਨਾਂ ਲਈ ਵੀ ਗ੍ਰੀਨ ਗ੍ਰੀਨਰੀ ਕੀਤੀ ਉਹਨਾਂ ਦੇ ਅਕੋਰਡਿੰਗ, ਤਾਂ ਇਸ ਲਈ ਉਹਨਾਂ ਨੇ ਸੈਲੀਬ੍ਰੇਸ਼ਨ ਕੀਤੀ। ਪਰ ਸੈਲੀਬ੍ਰੇਸ਼ਨ ਤਾਂ ਕੀਤੀ, ਪਰ ਉਹਨੂੰ ਉਸ ਟਾਈਮ ਪਤਾ ਨਹੀਂ ਸੀ, ਖਿਆਲ ਨਹੀਂ ਸੀ ਵੀ ਇਹ ਕੀ ਮਤਲਬ ਨੁਕਸਾਨ ਕਰ ਦੂਗੀ। ਈਵਨ ਇਹਦੇ ਵਿੱਚ ਇਹ ਇਹ ਵੀ ਇਹ ਵੀ ਸਟੱਡੀ ਕੀਤੀ ਗਈ ਆ ਵੀ ਜਿਹੜਾ ਸਾਡੇ ਰਾਜਸਥਾਨ ਦੇ ਜਿਹੜੇ ਸਾਡੇ ਰਾਜਾ ਸੀਗਾ ਮਹਾਰਾਜਾ ਆਫ ਜੋਧਪੁਰ, ਉਹਨੇ ਵੀ ਜਿਹੜਾ ਦੋ ਸੀਟਰ ਜਿਹੜਾ ਏਅਰਕ੍ਰਾਫਟ ਸੀਗਾ ਉਹਦੇ ਰਾਹੀਂ ਇਹਨੂੰ ਸਪਰੈਡ ਕੀਤਾ ਸੀ ਕਿਸੇ ਸਮੇਂ 'ਚ, ਤਾਂ ਕਿ ਜਿਹੜਾ ਉਹ ਰਾਜਸਥਾਨ ਦਾ ਇਲਾਕਾ ਵੀ ਇਹ ਗ੍ਰੀਨ ਹੋ ਸਕੇ। ਉੱਥੇ ਵੀ ਹੁਣ ਮਤਲਬ ਮੈਕਸਿਮਮ ਸਪੀਸ਼ੀਜ਼ ਇਹ ਪਾਈ ਗਈ ਆ। ਪੰਜਾਬ ਵਿੱਚ ਵੀ ਸਾਡੇ ਜਿਹੜੇ ਸਾਡੇ ਜਿਹੜੇ ਸਾਡੇ ਵੱਲੋਂ ਇਹ ਲਾਈ ਗਈ ਵਨ ਵਿਭਾਗ ਵੱਲੋਂ, ਤਾਂ ਹੁਣ ਜਿਹੜਾ ਸਾਡਾ ਹਾਲਾਤ ਇਹ ਵੀ ਅਲਟੀਮੇਟਲੀ ਸਾਡੇ ਜਿੰਨੀਆਂ ਵਾਈਲਡ ਲਾਈਫ ਸੈਂਚੁਰੀਆਂ ਹੈਗੀਆਂ, ਮੈਂ ਪਹਿਲਾਂ ਵੀ ਦੱਸਿਆ, ਜਿੰਨਾ ਸਾਡਾ ਰਿਜ਼ਰਵ ਫੋਰੈਸਟ ਆ, ਜਿੰਨੀ ਸਾਡੀ ਮੋਹਾਲੀ, ਤੁਸੀਂ ਸੋਚੋ ਮੋਹਾਲੀ ਜਿੰਨੀ ਵੀ ਪਿੰਡ ਹੈਗੇ ਆ, ਤੁਸੀਂ ਇੱਕ ਪਿੰਡ ਤੋਂ ਸ਼ੁਰੂ ਹੋ ਦੂਜੇ ਪਿੰਡ ਤੱਕ ਜਾਓਗੇ, ਸਾਰੀ ਸਾਰੀ ਇਹ ਭਰੀ ਪਈ ਆ, ਘੱਗਰ ਦੇ ਰਾਊਂਡ ਭਰੀ ਪਈ ਆ। ਜਿੰਨੀ ਸਾਡੇ ਇੱਧਰਲੇ ਪਾਸੇ ਪਟਿਆਲੇ ਦੀਆਂ ਬੀੜਾਂ ਹੈਗੀਆਂ, ਇਹ ਵੀ ਸਾਰਾ ਭਰੀ ਗਈਆਂ। ਤੇ ਜਿੰਨੇ ਸਾਡੇ ਮਤਲਬ ਕਹਿੰਦਾ ਮਿਲਟਰੀ ਜ਼ੋਨ ਆ ਵੱਡੇ ਵੱਡੇ, ਸਾਡੀ ਜਿਹੜੀ ਬਠਿੰਡੇ ਦੀ ਮਿਲਟਰੀ ਕੰਟੋਨਮੈਂਟ ਏਰੀਆ ਹੈਗੀ, ਬਹੁਤ ਵੱਡਾ ਏਸ਼ੀਆ ਦਾ ਬਹੁਤ ਵੱਡਾ ਇਲਾਕਾ ਹੈਗਾ ਜਿਹੜਾ ਕਿ ਉਹ ਸਪੋਰਟ ਕਰਦੇ ਮਿਲਟਰੀ ਨੂੰ, ਉੱਥੋਂ ਸਾਰੀ ਇਹ ਭਰੀ ਪਈ ਹੈਗੀ ਆ। ਹੁਣ ਦੁਬਾਰਾ ਫੇਰ ਆਉਂਦੇ ਹੈਗੇ ਆ, ਇਹ ਦੋ ਹਜ਼ਾਰ ਪੰਦਰਾਂ 'ਚ ਜਾ ਕੇ ਮਤਲਬ ਇਹ ਟਸਲ ਸ਼ੁਰੂ ਹੋਇਆ ਵੀ ਇਹਨੂੰ ਵਿਲਨ ਮੰਨਣਾ ਸ਼ੁਰੂ ਕਰਤਾ ਲੋਕਾਂ ਨੇ, ਕਿਉਂਕਿ ਪਾਣੀ ਦੀ ਏਡੀ ਵੱਡੀ ਸਮੱਸਿਆ ਇਹਨੇ ਪੈਦਾ ਕਰਤੀ ਵੀ ਸਾਡਾ ਪਾਣੀ ਦੇ ਰਿਜ਼ਰਵ ਹੈਗੇ ਸਾਰੇ ਨੇ ਖਤਮ ਕਰ, ਜਿਵੇਂ ਬਾਨੀ ਰਿਜ਼ਰਵ ਈਕੋਸਿਸਟਮ ਦੀ ਗੱਲ ਕੀਤੀ, ਉੱਥੇ ਵੀ ਖਤਮ ਕੀਤਾ। ਤਾਂ ਇਸ ਲਈ ਜਦੋਂ ਤੱਕ ਤਾਂ ਪਾਣੀ ਇਹ ਨਹੀਂ ਗੜਬੜ ਕੀਤਾ, ਉਦੋਂ ਤੱਕ ਇਹਨੂੰ ਲਾਈ ਗਏ, ਪ੍ਰਮੋਟ ਕਰੀ ਗਏ। ਜੋ ਸਾਨੂੰ ਪਤਾ ਲੱਗਿਆ ਪਾਣੀ ਇਹ ਬਹੁਤ ਵੱਡਾ ਨੁਕਸਾਨ ਕਰ ਰਹੀ ਹੈ, ਬਹੁਤ ਵੱਡੀ ਟੈਪ ਰੂਟ ਸਿਸਟਮ ਥੱਲੇ ਤੱਕ ਲੈ ਜਾਂਦੀ ਹੈ ਪਾਣੀ ਨੂੰ ਲੱਭਦੀ ਲੱਭਦੀ, ਉਦੋਂ ਫਿਰ ਸਾਨੂੰ ਪਰੇਸ਼ਾਨੀ ਸ਼ੁਰੂ ਹੋ ਗਈ। ਤਾਂ ਇਸ ਤੋਂ ਇਲਾਵਾ ਜਿਹੜੇ ਇਨਵੇਡਰਸ ਹੈਗੇ ਆ, ਇੱਕ ਲੰਟਾਨਾ ਕਮਾਰਾ, ਉਸਨੇ ਬਹੁਤ ਵੱਡੇ ਲੈਵਲ ਦਾ ਪੰਜਾਬ ਦਾ ਹਿੱਸਾ ਜਿਹੜਾ ਕੰਡੀ ਬੈਲਟ ਦਾ, ਉਸ ਇਲਾਕੇ ਨੂੰ ਗੜਬੜ ਕੀਤਾ ਹੋਇਆ। ਤੇ ਇੱਕ ਇੱਕ ਕੁਛ ਬੰਦੇ ਇਹ ਵੀ ਕਹਿੰਦੇ ਆ ਵੀ ਜਿਹੜੀ ਪੈਡੀ ਆ, ਰਾਈਸ, ਝੋਨਾ ਜਿਹੜਾ ਹੈਗਾ, ਉਹਨੂੰ ਵੀ ਇੱਕ ਇਨਵੇਡਰ ਬੋਲਦੇ ਆ ਪੰਜਾਬ ਤੇ ਹਰਿਆਣੇ ਵਿੱਚ, ਕਿਉਂਕਿ ਇਹ ਇਹ ਸੋਚ ਸਮਝਣਾ ਪੈਣਾ ਵੀ ਉੱਨੀ ਸੌ ਸੱਠ ਵਿੱਚ ਜਦੋਂ ਝੋਨਾ ਇੰਟਰੋਡਿਊਸ ਹੋਇਆ ਪੰਜਾਬ ਵਿੱਚ, ਉਸ ਸਮੇਂ ਸੱਤ ਪਰਸੈਂਟ ਖੇਤੀ ਅਧੀਨ ਸੀ, ਮਤਲਬ ਕਹਿੰਦਾ ਪੰਜਾਬ ਦੀ ਝੋਨੇ ਅੰਡਰ। ਤਾਂ ਹੁਣ ਤੁਸੀਂ ਦੇਖੋ ਪੰਜਾਬ ਦੀ ਹਰ ਇੱਕ ਕੋਨਾ ਜਿਹੜਾ ਜਦੋਂ ਨਹਿਰੀ ਪਾਣੀ ਲੱਗਣ ਲੱਗ ਗਿਆ, ਉਦੋਂ ਹੋਰ ਸਾਡਾ ਇਹ ਝੋਨਾ ਘੱਟ ਰਿਹਾ, ਵੱਧਦਾ ਜਾ ਰਿਹਾ ਝੋਨਾ, ਇੰਨਾ ਇੰਨਾ ਜ਼ਬਰਦਸਤ ਮਤਲਬ ਕਹਿੰਦਾ ਲਾਇਆ ਗਿਆ ਝੋਨਾ। ਹੁਣ ਤੁਸੀਂ ਇਹ ਦੇਖੋ, ਇੱਕ ਪਾਸੇ ਜਿਹੜਾ ਇਹ ਸਾਇਲੈਂਟ ਇਨਵੇਡਰ ਜਿਹੜਾ ਹੈਗਾ ਪ੍ਰੋਸੋਪਿਸ ਜੂਲੀਫਲੋਰਾ, ਜਿਹੜਾ ਵਲਾਇਤੀ ਕਿੱਕਰ ਆ, ਸਾਡੇ ਪ- ਪੰਜਾਬ ਦੇ ਪਾਣੀ ਦੇ ਰਿਜ਼ਰਵ ਨੂੰ ਉਹ ਵੀ ਉੱਤੇ ਲੈ ਕੇ ਜਾ, ਕਿਉਂਕਿ ਬਹੁਤ ਵੱਡੇ ਸਕੇਲ ਤੇ ਲੱਗੀ ਹੋਈ ਹੈ ਇਹ। ਮੈਂ ਜਿਵੇਂ ਦੱਸਿਆ, ਮਤਲਬ ਪੂਰਾ ਇੱਧਰੋਂ ਮਾਲਵਾ ਬੈਲਟ ਸਾਰਾ ਭਰਿਆ ਪਿਆ ਇਹਦੇ ਨਾਲ। ਅਸੀਂ ਅਸੀਂ ਬਹੁਤ ਵੱਡੇ ਸਕੇਲ ਤੇ ਇਹਨੂੰ ਕੱਢਿਆ, ਮਤਲਬ ਮਤਲਬ ਪਿੰਡਾਂ ਦੇ ਵਿੱਚ ਰਿਮੂਵ ਕਰਨ ਦੀ ਕੋਸ਼ਿਸ਼ ਕੀਤੀ, ਉੱਥੋਂ ਕੱਢ ਕੇ ਨੇਟਿਵ ਲਾਏ ਆ।
ਤੇ ਦੂਜਾ ਜਿਹੜੀ ਗੱਲ, ਜਿਹੜਾ ਪੈਡੀ ਹੈਗਾ, ਤੁਸੀਂ ਦੇਖੋ ਪਹਿਲਾਂ ਛੋਟੇ ਬੋਰ ਹੁੰਦੇ ਸੀ, ਵੱਡੇ ਬੋਰ ਹੋਣੇ ਸ਼ੁਰੂ ਹੋ ਗਏ। ਤੇ ਝੋਨਾ ਇੱਕ ਦੂਜੇ ਪਾਸੇ ਸਾਡਾ ਲਈ ਬਹੁਤ ਖਤਰਾ ਪੰਜਾਬ ਦੇ ਜਿਹੜਾ ਪਾਣੀ ਦੇ ਕੱਢ ਰਿਹਾ, ਸਾਡੀ ਐਡੇ ਵੱਡੇ ਸਕੇਲ ਦਾ ਪੰਪ ਪਾਣੀ ਕਰ ਰਿਹਾ ਸਾਡਾ ਜਿਹੜਾ। ਜਿਵੇਂ ਹੁਣ ਉਹਨਾਂ ਨੇ ਇਥੋਪੀਆ ਨੇ ਰਿਸਰਚ ਕੀਤੀ ਵੀ ਸਾਡਾ ਅੱਧਾ ਹਿੱਸਾ ਜਿਹੜਾ ਹੈ ਸਿਸਟਮ ਆ, ਇਹ ਪਾਣੀ ਜਿਹੜੀ ਪ੍ਰੋਸੋਪਿਸ ਜੂਲੀਫਲੋਰਾ ਲੈ ਰਹੀ ਆ, ਸਾਡੇ ਪੰਜਾਬ ਦੇ ਪੱਤਨ ਸਾਰੇ ਇਸ ਝੋਨੇ ਨੇ ਖਾਧੇ। ਇਹ ਲੇਡੀ ਜਿਹੜੀ ਇਸ 'ਚ ਜ਼ਿਕਰ ਕਰ ਰਹੀ ਵੀ ਕੀ ਇਹ ਇਨਵੇਡਰ ਹੈ, ਤਾਂ ਅਲਟੀਮੇਟਲੀ ਜਿਹੜਾ ਆਪਾਂ ਜਿਹੜਾ ਇਹ ਇਹ ਨੁਕਸਾਨ ਜਿਹੜਾ ਹੈਗਾ ਕਲਾਈਮੇਟ ਚੇਂਜ ਦੇ ਉੱਤੇ ਮੜ੍ਹ ਦਿੰਦੇ ਹਾਂ ਸਾਰਾ ਸਿਸਟਮ ਆਪਾਂ। ਇਹ ਕਲਾਈਮੇਟ ਚੇਂਜ ਜਿਹੜਾ ਆ ਰਿਹਾ ਸਾਡੀਆਂ ਗਲਤੀਆਂ ਕਰਕੇ, ਸਾਡੇ ਸਿਸਟਮ ਦੀ ਖਰਾਬੀ ਕਰਕੇ। ਅਸੀਂ ਕੁਛ ਸਪੀਸ਼ੀ ਨੂੰ ਇੰਟਰੋਡਿਊਸ ਕੀਤਾ, ਲੰਟਾਨਾ ਨੂੰ ਇੰਟਰੋਡਿਊਸ ਹੋਇਆ, ਇਹ ਵਲੈਤੀ ਕਿੱਕਰ ਇੰਟਰੋਡਿਊਸ ਹੋਈ, ਵਾਟਰ ਹਾਈਸੈਂਥ ਨੂੰ ਕਈ ਲੋਕ ਬੋਲਦੇ ਵੀ ਇਨਵੇਸਿਵ ਸਪੀਸ਼ੀਜ਼ ਆ, ਜਿਹੜਾ ਕਾਂਗਰਸ ਗਰਾਸ ਵੀ ਲਿਆਂਦਾ ਗਿਆ ਉਹ ਵੀ ਇਨਵੇਸਿਵ ਸਪੀਸ਼ੀਜ਼ ਆ, ਉਹ ਸਾਡੇ ਵੱਡੇ ਲੈਵਲ ਦਾ ਉਹ ਫੈਲਦਾ ਤੁਰਿਆ ਜਾ ਰਿਹਾ। ਇਸ ਲਈ ਸਮੇਂ ਦੀ ਹੁਣ ਵੀ ਮੰਗ ਆ। ਇਸ ਲੇਡੀ ਨੇ ਮਤਲਬ ਇਸ਼ਾਰਾ ਕੀਤਾ ਵੀ ਅਸੀਂ ਹਰ ਚੀਜ਼ ਕਲਾਈਮੇਟ ਚੇਂਜ ਤੇ ਮੜ੍ਹ ਦਿੰਦੇ ਹਾਂ, ਪਰ ਸਾਡੇ ਕੋਲ ਜਿਹੜੇ ਖਤਰਨਾਕ ਜਿਹੜੇ ਮਤਲਬ ਇੰਨੀਆਂ ਅਗਰੈਸਿਵ ਕੋਲੋਨਾਈਜ਼ਰ ਸਾਡੇ ਪਏ ਹੈਗੇ ਆ, ਸਾਡੀ ਜਿਹੜੀ ਝੋਨਾ ਹੈਗਾ, ਇਹ ਪੰਜਾਬ ਦੇ ਤੁਸੀਂ ਇਹ ਸੋਚ ਕੇ ਦੇਖੋ, ਇਹ ਇਸ਼ਾਰਾ ਜਿਹੜਾ ਹੋ ਰਿਹਾ ਪੰਜਾਬ ਦੇ ਅਗਲੇ ਵੀਹ ਪੱਚੀ ਸਾਲ ਬਾਅਦ, ਉੱਨੀ ਸੌ ਸਤੱਤਰ ਜਿਵੇਂ ਇਹਦੇ ਬਾਰੇ ਸੈਲੀਬ੍ਰੇਸ਼ਨ ਕੀਤੀ, ਜਦੋਂ ਇਹ ਸੌ ਸਾਲ ਪੂਰੇ ਹੋਣਗੇ ਝੋਨੇ ਦੇ ਪੰਜਾਬ ਵਿੱਚ, ਸਾਡੇ ਕੋਲ ਕਿੰਨਾ ਕੁ ਪਾਣੀ ਹੋਊਗਾ ਇਹ ਰੱਬ ਜਾਣਦਾ ਹੈਗਾ। ਇਹ ਉਹ ਤੋਂ ਅੱਜ ਤੋਂ ਤੀਹ ਤੀਹ ਚਾਲੀ ਸਾਲ, ਪੰਜਾਹ ਸਾਲ ਬਾਅਦ ਅਸੀਂ ਮਤਲਬ ਪਾਣੀ ਦੇ ਦੇਖ ਵੀ ਪਾਵਾਂਗੇ ਨਹੀਂ, ਵੀ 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 ਮਤਲਬ ਕਹਿੰਦੇ ਡਾਊਟਫੁਲ ਹੈਗਾ ਸਿਸਟਮ, ਕਿਉਂਕਿ ਅਸੀਂ ਦੇਖਿਆ ਵੀ ਜਿੰਨਾ ਵੀ ਮੋਹਾਲੀ ਬੈਲਟ ਹੈਗਾ ਪੰਜਾਬ ਦਾ, ਸਾਰਾ ਡਰਾਈ ਹੋ ਚੁੱਕਿਆ, ਮਤਲਬ ਰੈੱਡ ਜ਼ੋਨ 'ਚ ਪਹੁੰਚ ਚੁੱਕਿਆ ਪੰਜਾਬ ਦੇ ਇਲਾਕੇ। ਇਸ ਲਈ ਸਾਨੂੰ ਸਮਝਣਾ ਪੈਣਾ, ਇੱਕ ਪਾਸੇ ਸਾਡਾ ਜਿਹੜਾ ਖਤਰਾ ਹੈਗਾ ਇਹ ਵਲੈਤੀ ਕਿੱਕਰ ਦਾ ਵੱਧਦੀ ਤੁਰੀ ਜਾਂਦੀ ਹੈ, ਕੰਟਰੋਲ 'ਚ ਨਹੀਂ ਆ ਰਹੀ, ਵੱਧਦੀ ਜਾ ਰਹੀ ਹੈ, ਮਤਲਬ ਇਹਨੂੰ ਰੋਕਣਾ ਪੈਣਾ। ਮਤਲਬ ਇੱਕ ਤਾਂ ਇਹ ਹੋ ਗਿਆ। ਦੂਸਰਾ ਸਾਨੂੰ ਸੋਚ ਵਿਚਾਰ ਕਰਨਾ ਪੈਣਾ ਵੀ ਝੋਨਾ ਜਿਹੜਾ ਅਲਟਰਨੇਟ ਲਿਆਉਣੀ ਪੈਣੀ, ਖੇਤੀ ਅਲਟਰਨੇਟ ਕਰਨੀ ਪੈਣੀ ਜਾਂ ਖੇਤੀ ਜਾਂ ਇਹਨੂੰ ਜਾਂ ਪੂਰੇ ਦਾ ਪੂਰਾ ਪੰਜਾਬ ਆਪਾਂ ਨੂੰ ਨਹਿਰੀ ਕਰਨਾ ਪੈਣਾ, ਇਹ ਸੋਚਣਾ ਸੋਚ ਵਿਚਾਰ ਕਰਨਾ ਪੈਣਾ। ਇਸ ਲਈ ਸਾਡਾ ਮਕਸਦ ਇਹੀ ਸੀ ਇਸ ਦੂਜੇ ਭਾਗ ਨੂੰ ਬਣਾਉਣ ਦਾ। ਇਹ ਆਰਟੀਕਲ ਪਬਲਿਸ਼ ਹੋਇਆ ਪੰਜ ਮਈ ਨੂੰ, ਤਾਂ ਇਹ ਅਲਾਰਮਿੰਗ ਹੈਗਾ ਸਿਸਟਮ, ਇਹ ਪੂਰਾ ਅਲਾਰਮ ਦੇ ਰਿਹਾ ਸਾਨੂੰ, ਪੂਰਾ ਸਾਨੂੰ ਬਿਲਕੁਲ ਇੰਡੀਕੇਸ਼ਨ ਦੇ ਰਿਹਾ ਵੀ ਸਾਡੇ ਕੋਲੇ ਇੱਕ ਹੀ ਹੱਲ ਹੈ ਇਹਦਾ, ਮਤਲਬ ਜਿਹੜਾ ਸਾਡਾ ਮਸਕਟ ਦਾ ਇੱਕ ਹੀ ਹੱਲ ਆ, ਸਾਨੂੰ ਨੇਟਿਵ ਟਰੀਜ਼ ਨੂੰ ਪ੍ਰਮੋਟ ਕਰਨਾ ਪੈਣਾ ਪੰਜਾਬ ਵਿੱਚ। ਜਿਵੇਂ ਸਾਡੀ Roundglass Foundation ਐਡਮਿਨਿਸਟ੍ਰੇਸ਼ਨ ਨਾਲ ਮਿਲ ਕੇ ਪਿੰਡਾਂ ਦੇ ਵਿੱਚ ਅਸੀਂ ਬਹੁਤ ਵੱਡੇ ਸਕੇਲ ਤੇ ਇਹਨੂੰ ਕੱਢਿਆ ਹੈਗਾ। ਇਸੇ ਸਾਨੂੰ ਹੁਣ ਵੀ ਹੋਰ ਵੱਡੇ ਸਕੇਲ ਦੇ ਜਿਹੜੇ ਟਿੱਬੇ ਬਚੇ ਹੋਏ, ਜਿਹੜੇ ਸਾਡੇ ਹੋਰ ਏਰੀਏ ਬਚੇ ਹੋਏ ਆ, ਉਸ ਨੂੰ ਹੌਲੀ ਹੌਲੀ, ਕਿਉਂਕਿ ਇਹਨੂੰ ਰਿਮੂਵ ਕਰਨਾ ਬਹੁਤ ਟਫ ਆ, ਕਿਉਂਕਿ ਇੰਨੀ ਵੱਡੀ ਮਸ਼ੀਨਰੀ ਦੀ ਲੋੜ ਆ, ਜੜ੍ਹ ਡੂੰਘੀ ਹੁੰਦੀ ਹੈ ਇਹਦੀ, ਮਤਲਬ ਤਾਂ ਮਸ਼ੀਨਰੀ ਲਾ ਕੇ ਫਿਰ ਉਹਨੂੰ ਅੱਗੇ ਅੱਗੇ ਨੂੰ ਅੱਗੇ ਚੈਨਲ ਕਰਨਾ, ਉਹਨੂੰ ਕਿੱਥੇ ਲੈ ਕੇ ਜਾਏ ਵੀ ਇੱਕ ਬਹੁਤ ਵੱਡਾ ਇਸ਼ੂ। ਨੂੰ ਮਤਲਬ ਇੱਕ ਮੰਨ ਲਓ ਦਸ ਬਾਰਾਂ ਏਕੜ ਚੋਂ ਕੱਢ ਲਈ, ਫਿਰ ਉਹ ਜਾਊਗੀ ਕਿੱਥੇ? ਜਾਂ ਤਾਂ ਉਹਨੂੰ ਮਤਲਬ ਕਹਿੰਦਾ ਕਿਸੇ ਬਰਨਿੰਗ ਵਾਸਤੇ ਯੂਟਿਲਾਈਜ਼ ਕੀਤੀ ਜਾਵੇ, ਇਹ ਵੀ ਇੱਕ ਇਸ਼ੂ ਹੈ, ਉੱਥੇ ਵੀ ਬਹੁਤ ਖਰਚਾ। ਪਹਿਲਾਂ ਤਾਂ ਕੱਢੋ, ਫਿਰ ਉਹਨੂੰ ਟਰਾਂਸਪੋਰਟ ਕਰੋ ਬਰਨਿੰਗ ਵਾਸਤੇ। ਤਾਂ ਇਸ ਲਈ ਜਿਹੜਾ ਇਹ ਬਹੁਤ ਹੀ ਸੋਚ ਵਿਚਾਰ ਢੰਗ ਨਾਲ ਸਾਡੇ ਕੋਲ ਅਗਲੇ ਪੰਜ ਸਾਲ ਸਾਨੂੰ ਫੋਕਸ ਕਰਨਾ ਚਾਹੀਦਾ ਪੰਜਾਬ ਸਰਕਾਰ ਨੂੰ ਵੀ ਆਪਾਂ ਜਿੰਨੇ ਵੀ ਸਾਡੇ ਵਾਈਲਡ ਲਾਈਫ ਸੈਂਚੁਰੀ ਆ, ਉਹਨੂੰ ਇਹ ਇਹਨੂੰ ਫਟਾਫਟ ਕੱਢੋ, ਕੱਢਣਾ ਪੈਣਾ ਸਾਨੂੰ, ਕੱਢ ਕੇ ਪਿੰਡਾਂ ਚੋਂ ਕੱਢ ਕੇ ਆਪਣੇ ਨੇਟਿਵ ਦਰਖਤ, ਇਹ ਰਿਵਾਈਵਲ ਉਹਦਾ ਸਿਸਟਮ ਆ। ਜੇ ਅਸੀਂ ਆਪਣੀ ਸਟੇਟ ਦੇ ਫੋਰੈਸਟ ਕਵਰ ਨੂੰ ਬਚਾਉਣਾ, ਜੇ ਸਾਡੇ ਸਟੇਟ ਦੇ ਜਿਹੜੇ ਜੰਗਲਾਤ ਹੇਠ ਰਕਬਾ ਹੈਗਾ ਉਹਨੂੰ ਨੇਟਿਵ ਟਰੀ ਨਾਲ ਭਰਨਾ, ਸਾਨੂੰ ਹੁਣ ਤੋਂ ਪਲੈਨਿੰਗ ਸ਼ੁਰੂ ਕਰਨੀ ਪੈਣੀ ਆ। ਸਾਡੀ ਜਿਹੜੀ ਸੰਸਥਾ ਹੈਗੀ, ਜਿੰਨੇ ਪੰਜਾਬ ਦੇ ਨੇਟਿਵ ਆ, ਸਾਡੇ ਜਿਹੜੇ ਗੁਰੂ ਘਰ ਹੈਗੇ, ਉਹ 'ਚ ਅਸੀਂ ਇੱਕੀ ਗੁਰੂ ਘਰ ਇਹੋ ਜਿਹੇ ਹੈਗੇ ਜਿਨ੍ਹਾਂ ਦੇ ਨਾਮ ਰੁੱਖਾਂ ਪਿੱਛੇ, ਉਹ ਸਾਰੇ ਨੇਟਿਵ ਆ, ਕਿਉਂਕਿ ਬਹੁਤ ਸਦੀਆਂ ਸਾਲੋ ਸਾਲ ਪੁਰਾਣੇ ਦਰਖਤ ਉੱਥੇ ਖੜ੍ਹੇ ਅਸੀਂ ਦੇਖਿਆ। ਇਹਦੇ ਵਿੱਚ ਮੈਂ ਦੱਸ ਦਿੰਦਾ ਤੁਹਾਨੂੰ, ਰੇਰੂ ਹੋਇਆ, ਫਲਾਹੀ ਸਾਹਿਬ, ਜੰਡ ਸਾਹਿਬ, ਵਾਹਣ, ਪੀਲੂ, ਇਹ ਸਾਰੇ ਰੁੱਖ ਸਾਡੇ ਦੇਖੇ ਅਸੀਂ, ਰੋਹੀੜਾ ਹੋ ਗਿਆ, ਇਹ ਸਾਰੇ ਜਿਹੜੇ ਪੰਜਾਬ ਦੇ ਦੇਸੀ ਕਿੱਕਰ, ਇਹ ਜਿੰਨੀਆਂ ਵੈਰਾਈਟੀਆਂ ਮੈਂ ਮੈਂਸ਼ਨ ਕੀਤੀਆਂ ਸਾਰੀਆਂ ਨੇਟਿਵ ਹੈਗੀਆਂ। ਜਦੋਂ ਅਸੀਂ ਅਸੀਂ ਆਬਜ਼ਰਵੇਸ਼ਨ ਲੈ ਚੁੱਕੇ ਹਾਂ ਸਾਰਾ, ਅਸੀਂ ਥੱਲੇ ਜਦੋਂ ਗਰਾਊਂਡ 'ਤੇ ਲਾਇਆ, ਇਹ ਬਹੁਤ ਵਧੀਆ ਢੰਗ ਨਾਲ ਚੱਲ ਰਿਹਾ। ਇੱਕ ਹੋਰ ਸੋਚਣਾ ਪੈਣਾ, ਜਿਹੜੀ ਵਲਾਇਤੀ ਕਿੱਕਰ ਜਿਵੇਂ ਇਥੋਪੀਆ 'ਚ ਗੜਬੜ ਕੀਤੀ ਆ, ਸਾਡੇ ਪੰਜਾਬ ਕੋਲ ਪਾਣੀ ਹੈਗਾ, ਮਾਲਵੇ ਕੋਲ ਹਜੇ ਥੋੜ੍ਹਾ ਜਿਹਾ ਪਾਣੀ ਹੈਗਾ, ਇਹ ਸਰਵਾਈਵ ਹੋ ਸਕਦਾ ਪਲਾਂਟ। ਜੇ ਬਾਈ ਚਾਂਸ ਇਹ ਡਰਾਈ ਹੋ ਗਿਆ ਇਲਾਕਾ, ਕਿਉਂਕਿ ਵੱਡੇ ਸਕੇਲ ਦਾ ਆਪਾਂ ਮਤਲਬ ਕਹਿਣ ਦਾ ਥੱਲਿਓਂ ਪਾਣੀ ਝੋਨੇ ਕਰਕੇ ਕੱਢ ਰਹੇ ਹਾਂ, ਇਹ ਸਪੀਸ਼ੀਜ਼ ਹੀ ਪਾਣੀ ਲੈ ਰਹੀ ਹੈ। ਜੇ ਸਾਡੇ ਕੋਲ ਪਾਣੀ ਦੇ ਪੱਤਨ ਹੀ ਖਤਮ ਹੋ ਗਏ ਸੀ, ਜਿਹੜੇ ਨਵੇਂ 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 ਸਿਰੇ ਬੂਟੇ ਵੀ ਨਹੀਂ ਲਾ ਸਕਦੇ, ਫਿਰ ਕੀ ਹੋਊਗਾ? ਸਾਡਾ ਜਿਹੜਾ ਪੰਜਾਬ ਦਾ ਇਲਾਕਾ ਹੈਗਾ ਉਹ ਮਾਰੂਥਲ ਬਣ ਜਾਊਗਾ, ਸਾਡੇ ਕੋਲ ਕੁਛ ਵੀ ਨਹੀਂ ਗਰੋ ਹੋਣਾ। ਸਾਡਾ ਇਹ ਮਕਸਦ ਨਹੀਂ ਹੈਗਾ ਕਿ ਨੈਗੇਟਿਵ ਅਸੀਂ ਗੱਲਾਂ ਕਰਨ ਦਾ ਕੋਈ, ਪਰ ਅਸੀਂ ਜਿਹੜਾ ਅਲਾਰਮ ਹੈਗਾ, ਇਹ ਅਲਾਰਮ ਨੂੰ ਅਸੀਂ ਸਿਗਨਲ ਜ਼ਰੂਰ ਦਿੰਦੇ ਹਾਂ। ਜਿਵੇਂ ਪਲਾਂਟ ਨੂੰ ਡਿਜ਼ੀਜ਼ ਲੱਗਦੀ ਹੈ, ਜਿਵੇਂ ਨਿੰਮ ਸੁੱਕੀ, ਉਹਦੇ ਬਾਰੇ ਅਸੀਂ ਚਰਚਾ ਕੀਤੀ, ਟਾਹਲੀ ਸੁੱਕ ਰਹੀ, ਉਹਦੇ ਬਾਰੇ ਚਰਚਾ ਕੀਤੀ। ਇਹ ਸਾਡਾ ਹੱਕ ਬਣਦਾ ਜੇ ਅਸੀਂ ਰੁੱਖਾਂ 'ਤੇ ਗੱਲ ਕਰਦੇ ਹਾਂ, ਜਿਹੜੀਆਂ ਸਾਨੂੰ ਅਲਾਰਮਿੰਗ ਚੀਜ਼ਾਂ ਪੰਜਾਬ 'ਚ ਲੱਗ ਰਹੀਆਂ ਹੈਗੀਆਂ ਉਸ ਨੂੰ ਚਰਚਾ ਕਰ ਰਹੇ ਹਾਂ। ਇਸ ਲਈ ਬੇਨਤੀਆਂ ਪ੍ਰਵਾਨ ਕਰਾਓ, ਸਾਰੇ ਰਲ ਮਿਲ ਕੇ ਇਕੱਠੇ ਹੋਈਏ। ਦੋ ਮਹੀਨਿਆਂ ਬਾਅਦ ਸਾਡਾ ਮਾਨਸੂਨ ਸੀਜ਼ਨ ਵੀ ਚੱਲਣਾ ਹੈਗਾ, ਤਾਂ ਅਸੀਂ ਪਿੰਡਾਂ ਦੇ ਵਿੱਚੋਂ ਜਿਹੜੀਆਂ ਇਹ ਵਲਾਇਤੀ ਕਿੱਕਰ ਜਿੱਥੇ ਵੀ ਖੜ੍ਹੀ ਆ, ਪ੍ਰਸ਼ਾਸਨ ਦੇ ਸਹਿਯੋਗ ਨਾਲ, ਸਰਕਾਰ ਦੇ ਸਹਿਯੋਗ ਨਾਲ ਹੌਲੀ ਹੌਲੀ ਇਹਨੂੰ ਕੱਢ ਲਈਏ। ਇੱਕ ਹੋਰ ਗੱਲ ਸੋਚ ਸਮਝਣੀ ਪੈਣੀ ਇੱਥੇ, ਸਭ ਤੋਂ ਪਹਿਲਾਂ ਆਪਣੇ ਕੋਲ ਸਟਾਕ ਵੀ ਤਿਆਰ ਹੋਣਾ ਚਾਹੀਦਾ ਪਿੱਛੇ। ਇਹ ਨਹੀਂ ਹੈਗਾ ਆਪਾਂ ਕੱਢ ਕੇ ਬਹਿ ਜਾਈਏ, ਮੁੜ ਕੇ ਆਪਣੇ ਕੋਲ ਸਟਾਕ ਪਿੱਛੇ ਨੇਟਿਵ ਦਾ ਨਾ ਹੋਵੇ। ਸਾਡੇ ਕੋਲ ਜਿਵੇਂ ਸਾਡੀ ਫਾਊਂਡੇਸ਼ਨ ਕੋਲੇ ਦਸ ਲੱਖ ਬੂਟੇ ਦਾ ਸਾਡੇ ਕੋਲ ਟੀਚਾ ਹੈਗਾ, ਦਸ ਲੱਖ ਬੂਟਾ ਸਾਡੇ ਕੋਲ ਤਿਆਰ ਹੋਈ ਜਾ ਰਿਹਾ, ਉਹ ਦਸ ਲੱਖ ਬੂਟਾ ਸਾਡੇ ਕੋਲ ਕਪੈਸਿਟੀ ਹੈ। ਇਸ ਤਰ੍ਹਾਂ ਫੋਰੈਸਟ ਡਿਪਾਰਟਮੈਂਟ ਨੂੰ ਵੀ ਇਸ ਤਰ੍ਹਾਂ ਕਰਕੇ ਇਹ ਕਾਫੀ ਲੈਂਡ ਨਰਸਰੀ ਅੰਡਰ ਲਿਆਉਣੀ ਪੈਣੀ ਹੈ, ਤਾਂ ਕਿ ਜਿਹੜਾ ਬੈਕ ਹੈਂਡ 'ਤੇ ਸਾਡੇ ਕੋਲ ਬੂਟੇ ਤਿਆਰ ਹੋਣ, ਜਦੋਂ ਉਹਨੂੰ ਕੱਢੀਏ ਆਪਾਂ ਇਹਦਾ ਪ੍ਰੋਸੈਸ ਚਲਾਈਏ, ਮਤਲਬ ਉਦੋਂ ਇਹ ਆਪਣੇ ਕੋਲ ਸਾਡੇ ਕੋਲ ਬੂਟੇ ਰੈਡੀ ਨੂੰ ਨਾਲ ਨਾਲ ਫਟਾਫਟ ਲਾ ਕੇ ਉਹਨੂੰ ਆਪਾਂ ਰਿਵਾਈਵਲ ਵੱਲ ਲੈ ਆਈਏ। ਇੱਕ ਵਾਰ ਫੇਰ ਤੋਂ ਮੈਂ ਕਹਿਣਾ ਚਾਹੁੰਦਾ, ਇਹ ਸਟੇਟ ਦੀ ਰਿਵਾਈਵਲ ਕਰਨੀ ਪੈਣੀ ਹੈ। ਸਾਡੀ ਸਟੇਟ ਜਿਹੜੀ ਹੈਗੀ ਹੈ ਇਸ ਸਮੇਂ ਵਲਾਇਤੀ ਕਿੱਕਰ ਨਾਲ ਭਰੀ ਪਈ ਹੈ। ਸਾਡੀ ਸਟੇਟ ਕੋਲੇ ਦੂਜਾ ਲੰਟਾਨਾ ਕਮਾਰਾ ਸਾਡਾ ਕੰਡੀ ਬੈਲਟ 'ਚ ਭਰਿਆ ਹੋਇਆ। ਸਾਡੇ ਕੋਲੇ ਝੋਨੇ ਦੀ ਬਹੁਤ ਵੱਡੀ ਸਮੱਸਿਆ, ਸਾਡੇ ਪੱਤਨ ਤੇ ਪੱਤਨ ਉੱਡਦੇ ਜਾ ਰਹੇ। ਸਾਨੂੰ ਇਹ ਸੋਚ ਵਿਚਾਰ ਕਰਨਾ ਚਾਹੀਦਾ। ਇੰਨੇ ਸ਼ਬਦ ਕਹਿੰਦੇ ਇੱਕ ਵਾਰ ਫੇਰ ਤੋਂ ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ। ਜਿਹੜੀ ਪੰਜਾਬ ਦੀ ਧਰਤੀ ਆ, ਇਸ ਨੂੰ ਰੁੱਖਾਂ ਦੀ ਲੋੜ ਆ, ਨੇਟਿਵ ਰੁੱਖਾਂ ਦੀ ਲੋੜ ਆ। ਫੇਰ ਦੁਬਾਰਾ ਕਹਿ ਰਿਹਾ, ਨੇਟਿਵ ਰੁੱਖਾਂ ਦੀ ਲੋੜ ਆ। ਉਹਨੂੰ ਲਾ ਕੇ ਅਸੀਂ ਆਪਾਂ ਸਾਡੇ ਜਿਹੜੇ ਪੰਜਾਬ ਦਾ ਪਾਣੀ ਨੂੰ ਬਚਾਉਣ ਦੀ ਕੋਸ਼ਿਸ਼ ਕਰੀਏ। ਧੰਨਵਾਦ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।